ਦੋ ਅਕਤੂਬਰ ਆ ਰਹੀ ਆ, ਦੋ ਅਕਤੂਬਰ ਨੂੰ ਇਸ ਵਾਰ ਦੁਸਹਿਰਾ ਵੀ ਆ ਅਤੇ ਆਪਣੇ ਪੂਰੇ ਦੇਸ਼ ਦੇ ਵਿੱਚ ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਰਾਵਣ ਦਾ ਪੁਤਲਾ ਫੂਕਿਆ ਜਾਣਾ ਵਾ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਰਾਵਣ ਦੇ ਬਾਰੇ ਥੋੜ੍ਹਾ ਜਿਹਾ ਜਾਣਾਂਗੇ ਕਿ ਰਾਵਣ ਕੌਣ ਸੀ, ਉਹਦੀ ਜਿਹੜੀ ਮੌਤ ਉਹ ਕਿਵੇਂ ਹੋਈ, ਕਿਉਂ ਹੋਈ ਅਤੇ ਉਹਨੂੰ ਦੁਸ਼ਟ ਕਿਉਂ ਕਿਹਾ ਜਾਂਦਾ ਵਾ। ਰਾਵਣ ਆਪਣੇ ਦੇਸ਼ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਰਿਸ਼ੀ ਹੋਇਆ, ਜਿਹਨੂੰ ਸਹੰਸਰ ਬਾਹੂ ਕਿਹਾ ਗਿਆ। ਦਸ ਬਾਹਾਂ ਵਾਲਾ ਇੱਕ ਰਿਸ਼ੀ। ਦਸ ਬਾਹਾਂ ਤੋਂ ਮਤਲਬ ਕਿ ਉਹਦੀਆਂ ਦਸ ਬਾਹਾਂ ਨਹੀਂ ਸੀ, ਉਹਦੀਆਂ ਦੋ ਬਾਹਾਂ ਦੇ ਵਿੱਚ ਦਸ ਬਾਹਾਂ ਜਿੰਨੀ ਤਾਕਤ ਸੀ। ਉਹਦੇ ਦੋ ਹੱਥਾਂ ਵਿੱਚ ਇੰਨੀ ਸਮਰੱਥਾ ਸੀ ਕਿ ਹਜ਼ਾਰਾਂ ਹੱਥ ਵੀ ਉਹਦੇ ਸਾਹਮਣੇ ਜੁੜ ਜਾਂਦੇ ਸੀ। ਦਸ ਸਿਰ, ਦਸ ਸਿਰ ਨਹੀਂ ਸੀ ਉਹਦੇ। ਜਿੰਨਾ ਦਸ ਸਿਰ ਰਲ ਕੇ ਸੋਚਦੇ ਸੀ, ਉਨਾ ਉਹ ਇਕੱਲਾ ਸੋਚ ਲੈਂਦਾ ਸੀ। ਉਹਦੀ ਇਕੱਲੇ ਦੀ ਸਮਝਣ ਸ਼ਕਤੀ ਇੰਨੀ ਸੀ ਕਿ ਦਸ ਸਿਰਾਂ ਦੇ ਬਰਾਬਰ ਸੀ। ਤਾਂ ਹੀ ਲੰਕਾ ਸੋਨੇ ਦੀ ਸੀ। ਉਹਨਾਂ ਸਮਿਆਂ ਦੇ ਵਿੱਚ ਰਾਵਣ ਦੇ ਮਹਿਲ ਦੇ ਵਿੱਚ ਚੁੱਲ੍ਹੇ ਸੂਰਜ ਦੀ ਰੌਸ਼ਨੀ ਨਾਲ ਬਲਿਆ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ ਤਾਂ ਪੰਜ ਸਿੰਘ ਖੜ੍ਹੇ ਹੋਏ ਸੀ ਸੀਸ ਦੇਣ ਦੇ ਲਈ, ਪਰ ਰਾਵਣ ਨੇ ਸ਼ਿਵ ਜੀ ਦੇ ਬਿਨਾਂ ਕਹੇ ਤੋਂ ਆਪਦਾ ਸੀਸ ਕੱਟ ਕੇ ਉਹਨਾਂ ਦੇ ਸਾਹਮਣੇ ਰੱਖਤਾ ਸੀ। ਰਾਮ ਤੇ ਰਾਵਣ ਦੋਨੇ ਸ਼ਿਵ ਜੀ ਦੇ ਭਗਤ ਸੀ। ਲੰਕਾ 'ਤੇ ਚੜ੍ਹਾਈ ਕਰਨ ਤੋਂ ਪਹਿਲਾਂ ਰਾਮ ਨੇ ਸ਼ਿਵ ਜੀ ਦੀ ਪੂਜਾ ਕੀਤੀ ਸੀ ਅਤੇ ਰਾਵਣ ਸ਼ਿਵ ਜੀ ਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਮੈਨੂੰ ਪਤਾ ਮੈਂ ਵਿਦਵਾਨ ਹਾਂ, ਚਾਰ ਵੇਦਾਂ ਦਾ ਮੈਂ ਗਿਆਤਾ, ਚਾਰ ਵੇਦਾਂ ਦਾ ਮੈਂ ਪਾਠਕ ਹਾਂ, ਪਰ ਜਿਸ ਸਿਰ ਉੱਤੇ ਤੇਰਾ ਹੱਥ ਹੈ ਨਹੀਂ ਉਹ ਸਿਰ ਕਿਸੇ ਕੰਮ ਦਾ ਨਹੀਂ। ਜਦੋਂ ਰਾਵਣ ਧਰਤੀ ਉੱਤੇ ਪਿਆ ਸੀ ਅਤੇ ਆਪ ਦੇ ਆਖਰੀ ਸਾਹ ਲੈ ਰਿਹਾ ਸੀ, ਉਦੋਂ ਰਾਮ ਨੇ ਲਕਸ਼ਮਣ ਨੂੰ ਕਿਹਾ ਕਿ ਇਸ ਧਰਤੀ ਦੇ ਉੱਤੋਂ ਇੱਕ ਬਹੁਤ ਵੱਡਾ ਵਿਦਵਾਨ ਜਾ ਰਿਹਾ ਵਾ, ਇੱਕ ਬਹੁਤ ਵੱਡੀ ਵਿਚਾਰਧਾਰਾ, ਸੂਝਵਾਨਤਾ ਅਤੇ ਗਿਆਨ ਇਹਦੇ ਨਾਲ ਹੀ ਚਲੇ ਜਾਣਾ, ਜਾਂ ਤੂੰ ਕੁਛ ਸਿੱਖ ਕੇ ਆ ਇਹਦੇ ਕੋਲੋਂ। ਲਕਸ਼ਮਣ ਰਾਵਣ ਦੇ ਕੋਲੇ ਜਾਂਦਾ ਅਤੇ ਰਾਵਣ ਦੇ ਸਿਰ ਭਾਰ ਖੜ੍ਹਾ ਹੋ ਜਾਂਦਾ ਅਤੇ ਕਹਿੰਦਾ ਕਿ ਹੇ ਬ੍ਰਹਮ ਦੇਵਤਾ, ਮੈਨੂੰ ਪਤਾ ਕਿ ਤੁਸੀਂ ਇੱਕ ਬਹੁਤ ਵੱਡੇ ਵਿਦਵਾਨ ਹੋ, ਬਹੁਤ ਵੱਡੇ ਗਿਆਨੀ ਹੋ, ਬਹੁਤ ਵੱਡੀ ਵਿਚਾਰਧਾਰਾ ਹੈ ਤੁਹਾਡੀ। ਆਪਣੀ ਉਸ ਵਿਚਾਰਧਾਰਾ ਦੇ ਵਿੱਚੋਂ ਮੈਨੂੰ ਵੀ ਕੁਛ ਦੱਸ ਕੇ ਜਾਓ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ।
ਰਾਵਣ ਲਕਸ਼ਮਣ ਦੇ ਵੱਲ ਦੇਖਦਾ ਤੇ ਫਿਰ ਅੱਖਾਂ ਬੰਦ ਕਰ ਲੈਂਦਾ। ਲਕਸ਼ਮਣ ਵਾਪਸ ਰਾਮ ਦੇ ਕੋਲੇ ਜਾਂਦਾ ਕਿ ਉਹ ਤਾਂ ਕੁਛ ਬੋਲਿਆ ਹੀ ਨਹੀਂ। ਰਾਮ ਲਕਸ਼ਮਣ ਨੂੰ ਕਹਿੰਦਾ ਕਿ ਤੈਨੂੰ ਗਿਆਨ ਲੈਣਾ ਹੀ ਨਹੀਂ ਆਇਆ, ਤੈਨੂੰ ਮੰਗਣਾ ਹੀ ਨਹੀਂ ਆਇਆ। ਇੱਕ ਬਹੁਤ ਵੱਡਾ ਵਿਦਵਾਨ ਆ ਉਹ, ਸ਼ਿਵ ਜੀ ਦਾ ਭਗਤ ਆ, ਜਾ ਉਹਦੇ ਚਰਨਾਂ ਦੇ ਪਾਸੇ ਖਲੋ ਤੇ ਚਰਨਾਂ ਵਿੱਚ ਨਮਸਕਾਰ ਕਰ। ਲਕਸ਼ਮਣ ਨੇ ਇੱਦਾਂ ਹੀ ਕੀਤਾ। ਰਾਵਣ ਦੇ ਆਖਰੀ ਬੋਲ ਜੋ ਲਕਸ਼ਮਣ ਨੂੰ ਸੀ ਕਿ ਜੋ ਕੁਛ ਵੀ ਕਰਨਾ ਹੋਵੇ ਨਾ, ਜੇ ਆਪਾਂ ਕੁਛ ਚੰਗਾ ਕਰਨਾ ਤਾਂ ਉਹਨੂੰ ਕਦੇ ਵੀ ਕੱਲ੍ਹ 'ਤੇ ਨਾ ਪਾਓ, ਉਹਨੂੰ ਹਮੇਸ਼ਾ ਅੱਜ ਕਰੋ, ਕਿਉਂਕਿ ਬੰਦੇ ਦਾ ਕੱਲ੍ਹ ਕਦੇ ਨਹੀਂ ਆਉਂਦਾ। ਜੇ ਆਪਣੇ ਅੰਦਰ ਕੋਈ ਚੰਗਾ ਕ- ਕਰਨ ਦਾ ਸੰਕਲਪ ਪੈਦਾ ਹੋਇਆ ਤਾਂ ਉਹਨੂੰ ਅੱਜ ਹੀ ਖਤਮ ਕਰੋ, ਅੱਜ ਹੀ ਪੂਰਾ ਕਰੋ ਉਹਨੂੰ, ਕੱਲ੍ਹ 'ਤੇ ਕਦੇ ਨਾ ਛੱਡੋ। ਜੋ ਪੁੰਨ ਹੋਵੇ ਉਹਨੂੰ ਅੱਜ ਕਰੋ, ਜੋ ਪਾਪ ਹੋਵੇ ਉਹਨੂੰ ਹਮੇਸ਼ਾ ਕੱਲ੍ਹ 'ਤੇ ਛੱਡੋ, ਤਾਂ ਕਿ ਜਿਹੜਾ ਪਾਪ ਦਾ ਸੰਕਲਪ ਆ ਉਹ ਕਮਜ਼ੋਰ ਹੋ ਜਾਵੇ। ਹੁਣ ਕਈ ਕਹਿੰਦੇ ਆ ਵੀ ਜੇ ਐਡਾ ਹੀ ਗਿਆਨੀ ਸੀ, ਹੈ ਨਾ, ਐਡਾ ਸ਼ਿਵ ਜੀ ਦਾ ਭਗਤ ਸੀ, ਇੰਨੀਆਂ ਸ਼ਕਤੀਆਂ ਸੀ ਉਹਦੇ ਕੋਲੇ, ਤਾਂ ਫਿਰ ਉਹ ਮਰਿਆ ਕਿਵੇਂ? ਆਪਣੇ ਦੇਸ਼ ਦੇ ਬੜੇ ਵੱਡੇ ਵੱਡੇ ਵਿਦਵਾਨ ਹੋਏ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਰਾਵਣ ਰਾਮ ਤੋਂ ਨਹੀਂ ਹਾਰਿਆ ਸੀ, ਰਾਵਣ ਆਪਦੇ ਭਰਾ ਵਿਭੀਸ਼ਣ ਤੋਂ ਹਾਰਿਆ ਸੀ, ਕਿਉਂਕਿ ਵਿਭੀਸ਼ਣ ਨੂੰ ਉਹਦੇ ਸਾਰੇ ਰਹੱਸ ਪਤਾ ਸੀ। ਉਸ ਟਾਈਮ ਤੇ ਅੱਜ ਦੇ ਟਾਈਮ ਦੇ ਵਿੱਚ ਦੁਸ਼ਮਣ ਦੇ ਨਾਲ ਲੜਾਈ ਨੂੰ ਐਡਾ ਵੱਡਾ ਨਹੀਂ ਮੰਨਿਆ ਗਿਆ ਜਿੰਨੀ ਕਿ ਦੋ ਭਰਾਵਾਂ ਦੀ ਲੜਾਈ ਨੂੰ ਵੱਡਾ ਮੰਨਿਆ ਗਿਆ। ਦੁਸ਼ਮਣ ਦਾ ਵਾਰ ਹਲੇ ਖਾਲੀ ਚਲਿਆ ਵੀ ਜਾਊਗਾ, ਕਿਉਂਕਿ ਉਹ ਅਗਿਆਨੀ ਹੁੰਦਾ, ਉਹਨੂੰ ਦੂਸਰੇ ਬੰਦੇ ਬਾਰੇ ਕੁਛ ਨਹੀਂ ਪਤਾ, ਪਰ ਭਰਾ ਦਾ ਵਾਰ ਕਦੇ ਖਾਲੀ ਨਹੀਂ ਜਾਂਦਾ। ਤੇ ਵਿਭੀਸ਼ਣ ਨੂੰ ਸਾਰਾ ਕੁਛ ਪਤਾ ਸੀ ਰਾਵਣ ਦੇ ਬਾਰੇ। ਹੁਣ ਸਵਾਲ ਇਹ ਵੀ ਆ ਕਿ ਉਹ ਉਹਨੂੰ ਫਿਰ ਦੁਸ਼ਟ ਦਮਨ ਕਿਉਂ ਕਿਹਾ ਗਿਆ ਵਾ, ਉਹਨੂੰ ਦੁਸ਼ਟ ਕਿਉਂ ਕਿਹਾ ਗਿਆ ਰਾਵਣ ਨੂੰ? ਆਪਣੇ ਲੋਕਾਂ ਦੀ ਇਹ ਫਿਤਰਤ ਆ ਕਿ ਜਿਹੜਾ ਬੰਦਾ ਹਾਰ ਜਾਂਦਾ ਉਹਨੂੰ ਆਪਾਂ ਦੁਸ਼ਟ ਮੰਨਦੇ ਹਾਂ ਤੇ ਜਿਹੜਾ ਜਿੱਤ ਜਾਂਦਾ ਉਹਨੂੰ ਆਪਾਂ ਭਗਵਾਨ ਮੰਨਦੇ ਹਾਂ। ਤੁਸੀਂ ਸੋਚ ਕੇ ਦੇਖੋ, ਅੱਜ ਦੇ ਟਾਈਮ ਦੇ ਵਿੱਚ ਰਾਵਣ ਦੇ ਹਰ ਜਗ੍ਹਾ ਦੇ ਉੱਤੇ ਪੁਤਲੇ ਫੂਕੇ ਜਾਂਦੇ ਆ, ਪਰ ਜਿਹੜਾ ਆਪਣਾ ਹਿੰਦੂ ਭਾਈਚਾਰਾ ਵਾ, ਇਹ ਰਾਵਣ ਦਾ ਜਦੋਂ ਪੁਤਲਾ ਖੜ੍ਹਾ ਕਰਦੇ ਆ ਤਾਂ ਉਹਨੂੰ ਮੱਥਾ ਵੀ ਟੇਕਦੇ ਆ, ਪ੍ਰਸ਼ਾਦ ਵੀ ਚੜ੍ਹਾਉਂਦੇ ਆ, ਤੇ ਸ਼ਾਮ ਨੂੰ ਤੀਰ ਮਾਰਨ ਤੋਂ ਪਹਿਲਾਂ ਰਾਮ ਲਕਸ਼ ਰਾਮ ਰਾਵਣ ਦੀ ਪਰਿਕਰਮਾ ਵੀ ਕਰਦਾ ਵਾ। ਮਤਲਬ ਵੀ ਕਿਤੇ ਨਾ ਕਿਤੇ ਅੰਦਰ ਇਹ ਭਾਵਨਾ ਹੈਗੀ ਆ ਕਿ ਰਾਵਣ ਇੱਕ ਬਹੁਤ ਵੱਡਾ ਵਿਦਵਾਨ ਸੀ, ਬਹੁਤ ਵੱਡਾ ਗਿਆਨੀ ਸੀ, ਤਾਂ ਹੀ ਤਾਂ ਰਾਮ ਨੇ ਲਕਸ਼ਮਣ ਨੂੰ ਰਾਵਣ ਦੇ ਕੋਲੋਂ ਕੁਛ ਸਿੱਖਣ ਲਈ ਭੇਜਿਆ ਸੀ, ਜਾਂ ਕੋਈ ਗਿਆਨ ਲੈ ਕੇ ਆ, ਕੁਛ ਸਿੱਖ ਕੇ ਆ ਰਾਵਣ ਦੇ ਕੋਲੋਂ।